ਆਓ ਪਹਿਲਾਂ ਯੋਗ 'ਤੇ ਝਾਤੀ ਮਾਰਦੇ ਹਾਂ ਜੀ। ਯੋਗ ਕੀ ਹੈ, ਡੈਫੀਨੇਸ਼ਨ ਕੀ ਹੈ ਜੀ ਯੋਗ ਦੀ? ਯੋਗ Gurbani ਅਨੁਸਾਰ ਜੀ ਇੱਕ ਰੂਹਾਨੀ ਅਭਿਆਸ ਹੈ। ਇਹ ਚੀਜ਼ ਬਹੁਤ ਜ਼ਰੂਰੀ ਹੈ ਜੀ, ਰੂਹਾਨੀ ਅਭਿਆਸ, ਠੀਕ ਹੈ ਜੀ। ਕਿਉਂਕਿ ਜੋ ਅੱਜ ਸੋਚਦੇ ਹਾਂ ਯੋਗ ਉਹ ਨਹੀਂ ਹੈ। ਯੋਗ ਹੈ ਰੂਹਾਨੀ ਅਭਿਆਸ ਅਤੇ ਅੰਦਰੂਨੀ ਅਮਲ, ਭਾਵ ਆਪਣੇ ਅੰਦਰ ਉਸ ਅਭਿਆਸ 'ਤੇ, ਉਸ ਪ੍ਰਭੂ ਪਰਮਾਤਮਾ ਦੇ ਹੁਕਮ 'ਤੇ ਅਮਲ ਕਰਨਾ ਅਤੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਨੂੰ ਜੋੜਨਾ ਜੀ, ਇਹ ਹੈ ਯੋਗ। ਯੋਗ ਦਾ ਸਿਰਫ ਸਰੀਰਕ ਕਸਰਤ ਦੇ ਨਾਲ ਕੋਈ ਸੰਬੰਧਿਤ ਨਹੀਂ ਹੈ ਜੀ, ਜੋ ਅੱਜ ਕੱਲ੍ਹ ਹੈ, ਜਿਵੇਂ ਗੋਰੇ ਕਰਦੇ ਨੇ ਜੀ। ਸਗੋਂ ਯੋਗ ਦਾ ਜਿਹੜਾ ਅਸਲੀ ਮਕਸਦ ਹੈ ਉਹ ਹੈ ਨਾਮ ਸਿਮਰਨ, ਭਾਵ ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ, ਸੇਵਾ, ਜਿਵੇਂ ਪਹਿਲਾਂ ਕਿਹਾ ਸੀ ਵੀ ਹੱਥਾਂ ਪੈਰਾਂ ਕੋਲੋਂ ਕਿਹੜੇ ਕੰਮ ਲੈਣੇ ਆ, ਜਿਹੜੀ ਕਿਸੇ ਗਰੀਬ ਦੀ ਮਦਦ ਕਰਨੀ, ਇਹ ਸੇਵਾ ਹੀ ਹੈ ਜੀ। ਕਿਸੇ ਮਾੜੇ ਦਾ ਹੱਥ ਫੜਨਾ ਸੇਵਾ ਹੀ ਹੈ। ਅਤੇ ਗੁਰਮਤਿ ਅਨੁਸਾਰ, ਭਾਵ ਗੁਰੂ ਦੀ ਮੱਤ ਅਨੁਸਾਰ, ਭਾਵ ਉਸ ਪ੍ਰਭੂ ਪਰਮਾਤਮਾ ਦੀ ਗੁਰਾ ਇੱਕ ਦੇਹ ਬੁਝਾਈ, ਜਿਹੜੀ ਉਸਨੇ ਪ੍ਰਭੂ ਪਰਮਾਤਮਾ ਨੇ ਤੁਹਾਨੂੰ ਸੋਝੀ ਦਿੱਤੀ, ਉਸ ਦੇ ਅਨੁਸਾਰ ਉਸ ਪਰਮਾਤਮਾ ਦੇ ਨਾਲ ਜੁੜਨਾ, ਇਹ ਤੁਹਾਡਾ ਯੋਗ ਹੈ ਜੀ, ਠੀਕ ਹੈ। ਅੱਜ ਕੱਲ੍ਹ ਯੋਗ ਨੂੰ ਗੋਰਿਆਂ ਨੇ ਯੋਗਾ ਕਹਿ ਦਿੱਤਾ ਜੀ, ਠੀਕ ਹੈ, ਅਤੇ ਇਹ ਬਹੁਤ ਪੈਸੇ ਕਮਾ ਰਹੇ ਆ। ਅੱਜ ਕਹਿ ਰਹੇ ਆ ਲੱਖਾਂ ਕਰੋੜਾਂ ਦੀ ਇਹਨਾਂ ਨੇ 120 ਬਿਲੀਅਨ ਡਾਲਰ ਦੀ ਆਹ ਸਾਲ ਇਹਨਾਂ ਨੇ 2024 ਦੇ ਵਿੱਚ ਜੀ ਕਮਾਈ ਕੀਤੀ ਹੈ। ਜਿਵੇਂ ਤੰਤਰ ਨੂੰ ਇਹ ਤੰਤਰਾ ਕਹਿ ਦਿੰਦੇ ਆ ਜੀ, ਸਾਰਿਆਂ ਪਿੱਛੇ ਇਹ ਲਾ ਦਿੰਦੇ ਆ, ਮੰਤਰ ਨੂੰ ਮੰਤਰਾ ਕਹਿ ਦਿੰਦੇ ਆ ਜੀ ਇਹ, ਉਵੇਂ ਯੋਗ ਨੂੰ ਯੋਗਾ ਕਹਿਣ ਲੱਗ ਗਏ ਜੀ। ਇਹ ਪੈਸੇ ਕਮਾਉਣ ਦੇ ਆ। ਯੋਗ ਦੇ ਵਾਸਤੇ ਜਿਹੜੀ ਸਭ ਤੋਂ ਅਹਿਮੀਅਤ ਹੈ ਜੀ, ਉਹ ਹੈ ਮਨ ਦੀਆਂ ਬਿਰਤੀਆਂ ਨੂੰ ਕਾਬੂ ਕਰਨਾ। ਭਾਵ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਅੱਖਾਂ ਨਾਲ ਕੀ ਦੇਖਣਾ, ਠੀਕ ਹੈ ਜੀ। ਮਨ ਦੀ ਬਿਰਤੀਆਂ ਨੂੰ ਕਾਬੂ ਕਰਕੇ, ਠੀਕ ਹੈ, ਜੋ ਤੁਹਾਡਾ ਮਨ ਕਹੇਗਾ ਵੀ ਅੱਖਾਂ ਤੂੰ ਆਹ ਦੇਖਣਾ, ਜ਼ਬਾਨ ਤੂੰ ਆਹ ਬੋਲਣਾ, ਇਹ ਹੱਥ ਪੈਰ ਉਹੀ ਬੋਲਣਗੇ ਜੀ, ਠੀਕ ਹੈ। ਮਨ ਦੀਆਂ ਬਿਰਤੀਆਂ ਨੂੰ ਕਾਬੂ ਕਰਕੇ ਪ੍ਰਭੂ ਪਰਮਾਤਮਾ ਦੇ ਵਿੱਚ ਧਿਆਨ ਤੇ ਲੀਨਤਾ ਜ਼ਰੂਰੀ ਹੈ ਜੀ, ਇਹ ਹੈ ਯੋਗ, ਠੀਕ ਹੈ। ਵਾਰ-ਵਾਰ ਇੱਕੋ ਗੱਲ ਕਰਦੇ ਆ ਰਹੇ ਹਾਂ, ਪ੍ਰਭੂ ਪਰਮਾਤਮਾ ਦੇ ਵਿੱਚ ਧਿਆਨ ਲਾਣਾ, ਧਿਆਨ ਲਾਣਾ, ਠੀਕ ਹੈ ਜੀ। ਹਾਂ, ਜਦੋਂ ਆਪਾਂ ਇਸ ਰਾਹ 'ਤੇ ਚੱਲਦੇ ਹਾਂ, ਹਾਲਾਂਕਿ Gurbani ਇਸ ਚੀਜ਼ ਨੂੰ ਨਹੀਂ ਮੰਨਦੀ, ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਜੀ ਜਾਂ ਅਧਭੌਤਿਕ ਸ਼ਕਤੀਆਂ ਨੇ, ਉਹ ਸੁੱਤੇ ਸਿੱਧ ਪ੍ਰਾਪਤ ਹੋ ਜਾਂਦੀਆਂ। ਇਹ ਮਹਾਰਾਜ ਇਹਨਾਂ ਨੂੰ ਅਨਮੋਲਕ ਰਤਨ ਕਹਿੰਦੇ ਨੇ, ਪਰ Sikhi ਵਿੱਚ ਇਹਨਾਂ ਤੋਂ ਅੱਗੇ ਨਿਕਲਣਾ ਹੈ ਜੀ। ਆਓ ਅੱਗੇ ਦੇਖਦੇ ਹਾਂ ਯੋਗ ਬਾਰੇ ਮਹਾਰਾਜ ਹੋਰ ਕੀ ਕਹਿ ਰਹੇ ਨੇ, ਯੋਗ ਦੇ ਕੀ ਯਤਨ ਹਨ, ਹੋਰ ਵਿਸਤਾਰ ਨਾਲ ਦੇਖਦੇ ਹਾਂ ਜੀ।